ਬੋਲੋ ਸੱਚੇ ਦਰਬਾਰ ਦੀ।
ਦੇ
ਇੱਕ ਘਰ ਦੇ ਵਿੱਚੋਂ ਮੀਆਂ ਬੀਬੀ ਆਇਆ, ਬੰਦੇ ਨੂੰ ਅਧਰੰਗ ਆ, ਦੋ ਤਿੰਨ ਵਾਰੀ ਆ ਕੇ ਵਿਚਾਰੇ ਪਹਿਲਾਂ ਗੱਦੀ ਤੋਂ ਮੁੜ ਗਏ ਆ। ਆਪਦੀ ਜਗ੍ਹਾ ਤੇ ਖੜੇ ਰਹੀਓ। ਕਿੱਥੋਂ ਆਏ ਪੁੱਤ? ਅਧਰੰਗ ਦੀ ਪ੍ਰੋਬਲਮ ਕਿਹਨੂੰ ਆ? ਆਇਆ ਭੱਜਿਆ। ਇੱਕ ਤੁਸੀਂ ਕਿੱਥੋਂ ਆਏ ਆ? ਪਹਿਲੀ ਵਾਰ ਆਏ ਹੋ? ਦੋ ਘਰ ਖੜਾਏ ਹਨਾ, ਇੱਕ ਤੇ ਇੱਕ, ਦੋ ਤੇ ਇੱਕ ਤਿੰਨ। ਤੁਹਾਨੂੰ ਬਾਅਦ ਚ ਦੱਸਦਾ, ਬਹਿ ਜਾਓ ਥੱਲੇ। ਤੂੰ ਆ ਜਾ ਕੇ। ਸੇਵਾਦਾਰਾਂ ਦੀ ਗੱਲ ਮੰਨੋ ਮਾਤਾ ਜੀ, ਐ ਨਾ ਹੋ। ਸਭ ਦੇ ਬਚਨ ਹੋਣਗੇ, ਸਭ ਦੇ ਭਲੇ ਹੋਣਗੇ। ਬੋਲੋ ਸੱਚੇ ਦਰਬਾਰ ਦੀ।
ਸਦਾਈ।
ਜਿਨ੍ਹਾਂ ਨੂੰ ਮੈਂ ਅੱਗੇ ਬੁਲਾਣਾ ਉਹਨਾਂ ਨੂੰ ਮੈਂ ਬੁਲਾ ਲਿਆ, ਬਾਕੀ ਇਹਨਾਂ ਨੂੰ ਭਰਾਵਾ ਮੈਂ ਬੁਲਾਇਆ, ਮੇਰੇ ਵੱਲ ਧਿਆਨ ਤਾਂ ਦੇ ਲਓ। ਹੋਰ ਹੀ ਪਾਸੇ ਤੁਸੀਂ ਅੜੇ ਹੋਏ ਆ। ਬੋਲੋ ਸੱਚੇ ਦਰਬਾਰ ਦੀ।
ਸਦਾਈ।
ਲਾਲ ਲਾਲ ਪੀਰ ਦੀ।
ਸਦਾਈ।
ਬੋਲੋ ਆਪਣੇ ਆਪਣੇ ਗੁਰੂਆਂ ਪੀਰਾਂ ਦੀ। ਇੱਕ ਬੇਨਤੀ ਆ, ਮੈਂ ਜਿਹੜੀ ਵੀ ਸੰਗਤ ਨੂੰ ਬੁਲਾਉਂਗਾ ਉਹਨਾਂ ਨੇ ਅੱਗੇ ਆਣਾ, ਆਪਦੇ ਨਜਾਇਜ਼ ਕੋਈ ਮਰੀਜ਼ ਅੱਗੇ ਨਾ ਲੈ ਕੇ ਆਵੇ। ਇੰਜ ਤੁਸੀਂ ਇੱਥੋਂ ਕੋਈ ਆਗਿਆ ਨਹੀਂ ਲਿੱਤੀ, ਕੋਈ ਗੱਲ ਨਹੀਂ ਕੀਤੀ, ਬਾਤ ਨਹੀਂ ਕੀਤੀ, ਅੱਗੇ ਆ ਰਹੇ ਆ। ਬਾਪੂ ਦੀਆਂ ਸੱਤ ਚੌਂਕੀਆਂ ਭਰਾਣੀਆਂ, ਸੱਤ ਸੱਤ ਦੇ ਸੱਤੇ ਚੌਂਕੀਆਂ ਜਿਨ੍ਹਾਂ ਦੇ ਹੱਕ 'ਚ ਦੁਆ ਲਾਉਂਗੇ, ਜਿਵੇਂ ਜਿਵੇਂ ਦੁਆ ਲਾਉਂਦੇ ਜਾਓਗੇ ਇਹਨਾਂ ਦੇ ਅੰਗ ਪੈਰ ਖੁੱਲਣੇ ਸ਼ੁਰੂ ਹੁੰਦੇ ਜਾਣਗੇ। ਬੋਲ ਸੱਚੇ ਦਰਬਾਰ ਦੀ।
ਸਦਾਈ।
ਇੱਕ ਇਹਨਾਂ ਦੇ ਉੱਪਰੋਂ ਬਾਬੇ ਘੋਰੀ ਦਾ ਸਮਾਨ ਲਾਵਾਂਗੇ ਆਪਾਂ, ਉਹ ਜ਼ਰੂਰੀ ਆ ਲਾਣਾ। ਜਦੋਂ ਸਮਾਨ ਲਾਤਾ, ਬਾਬੇ ਨੂੰ ਪਾਸੇ ਕਰਤਾ, ਫਿਰ ਇਹਨੂੰ ਦਵਾਈ ਵੀ ਲੱਗਣੀ ਸ਼ੁਰੂ ਹੋ ਜਾਣੀ, ਇਹਦੇ ਸ਼- ਇਹਦਾ ਸਰੀਰ ਵੀ ਖੁੱਲਣਾ ਸ਼ੁਰੂ ਹੋ ਜਾਣਾ। ਜਦੋਂ ਬਿਲਕੁਲ ਤੰਦਰੁਸਤ ਹੋ ਗਿਆ, ਅੰਗ ਪੈਰ ਚੱਲ ਪਏ, ਉਦੋਂ ਆਪਦੇ ਹੱਥਾਂ ਨਾਲ ਗਿਆਰ੍ਹਵੇਂ ਵਾਲੇ ਪੀਰ ਦਾ ਨੇ ਬੇੜਾ ਲਾ ਕੇ ਆਣਾ। ਜਿਵੇਂ ਚੱਲਦੇ ਪਾਣੀ 'ਚ ਬੇੜਾ ਤਾਰਦੇ ਆ ਨਾ ਆਪਾਂ, ਤਾਰਦੇ ਆ ਚੱਲਦੇ ਪਾਣੀ 'ਚ ਬੇੜਾ। ਜਦੋਂ ਤੰਦਰੁਸਤ ਹੋ ਕੇ ਦਵਾਈ ਛੁੱਟ ਗਈ, ਤੁਹਾਡਾ ਬੇੜਾ ਬਣੇ ਲੱਗ ਗਿਆ, ਉਵੇਂ ਬਾਬੇ ਦਾ ਬੇੜਾ ਤੁਸੀਂ ਤਾਰ ਕੇ ਆਣਾ। ਤਾਰ ਕੇ ਉਦੋਂ ਆਣਾ ਜਦੋਂ ਤੁਸੀਂ ਠੀਕ ਹੋ ਕੇ ਤੰਦਰੁਸਤ ਹੋ ਗਏ। ਹੈ ਅੱਜ ਬਾਬੇ ਨੂੰ ਕਹਿ ਕੇ ਫਰਕ ਪਵਾ ਦਿੰਦੇ ਆ। ਚੱਲ ਬਾਬਾ।
ਉਹ ਬੇੜਾ ਬੰਨੇ ਲਾ ਦੇਵੇ ਕਲਮੇ ਦਾ ਜਾਦੂ ਮਾਰ ਕੇ। ਬੱਲੇ ਬੱਲੇ ਭੋਲਿਆ ਸਾਈਆਂ ਤੇਰੇ ਨਾਲ ਯਾਰੀਆਂ ਲਾਈਆਂ। ਬੱਲੇ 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 ਭੋਲਿਆ ਸਾਈਆਂ ਤੇਰੇ ਨਾਲ ਯਾਰੀਆਂ ਲਾਈਆਂ। ਓ ਬੇੜਾ ਬੰਨੇ ਲਾ ਦੇਵੇ ਕਲਮੇ ਦਾ ਜਾਦੂ ਮਾਰ ਕੇ, ਬੇੜਾ ਬੰਨੇ ਲਾ ਦੇਵੇ ਕਲਮੇ ਦਾ ਜਾਦੂ ਮਾਰ ਕੇ।
ਕਾਲੀ ਕਮਲੀ ਵਾਲਿਆ ਸਾਈਆਂ ਤੇਰੇ ਨਾਲ ਯਾਰੀਆਂ ਲਾਈਆਂ।
ਮਾਤਾ ਨੇ ਲੱਫੜ ਕਿਹਨੇ ਮਾਰਿਆ? ਲੱਫੜ ਕਿਹੜੇ ਮੁੰਡੇ ਤੇ ਮਾਰਿਆ? ਕਿਹਨੇ ਮਾਰਿਆ? ਤੂੰ ਕਿਉਂ ਮਾਰਿਆ ਇਹਨੂੰ? ਤੂੰ ਇਹਦੇ ਲੱਫੜ ਕਿਉਂ ਮਾਰਿਆ ਮਾਤਾ?
ਤੇਰੀ ਗੱਲ ਨਹੀਂ ਮਾਤਾ, ਤੇਰੇ ਅੱਗੇ ਬੈਠੀ ਜਿਹੜੀ
ਆ ਇਹਦੀ ਗੱਲ ਕਰਦੇ ਗੁਲਾਬੀ ਚੁੰਨੀ ਵਾਲੀ ਦੀ। ਤੂੰ ਲੱਫੜ ਕਿਉਂ ਮਾਰਿਆ ਮੁੰਡੇ ਤੇ? ਤੇਰਾ ਮੁੰਡਾ ਏ, ਤੂੰ ਪੋਤਾ ਏ ਇਹਦਾ? ਮੇਰੇ ਵੱਲੋਂ ਚਮੜੀ ਢੇੜ ਫੇਰ। ਤੇਰਾ ਪੋਤਾ ਤੂੰ ਮਾਰ ਸਕਦਾ। ਵਧੀਆ ਗੁੱਟ ਮੇ ਨਾਲ ਆ ਤੇਰੇ।
ਮੇਰੇ ਮੋਗੇ ਵਾਲਿਆ ਸਾਈਆਂ ਤੇਰੇ ਨਾਲ ਯਾਰੀਆਂ ਲਾਈਆਂ। ਮੇਰੇ ਮੋਗੇ ਵਾਲਿਆ ਸਾਈਆਂ ਤੇਰੇ ਨਾਲ ਪ੍ਰੀਤਾਂ ਪਾਈਆਂ। ਓ ਬੇੜਾ ਬੰਨੇ।
ਵੀਰੇ ਸੰਗਤ ਨੂੰ ਬੇਨਤੀ ਆ, ਚੁੱਪ ਕਰ ਜੋ।
ਸੱਤਾਂ ਚੌਂਕਿਆਂ ਦੇ ਵਿੱਚ ਤੇਰਾ ਬੰਦਾ ਜਿੰਮੀ ਰਾਜੀ ਹੋ ਜੂਗਾ। ਬੋਲ ਸੱਚੇ ਦਰਬਾਰ ਅੱਜ ਲੱਤ ਨੂੰ ਅਰਦਾਸ ਲਾਈ ਆ, ਮਾੜੀਆਂ ਮਾੜੀਆਂ ਅੰਦਰ ਬਾਬਾ ਕਹਿੰਦਾ ਜਾਨ ਪੈਣੀ ਸ਼ੁਰੂ ਕਰਤੀ।
ਸਦਾਈ ਹੈ।
ਜਦੋਂ ਬਾਬੇ ਦਾ ਸਮਾਨ ਲਾ ਦਾਂਗੇ, ਬਾਬੇ ਘੋੜੇ ਨੂੰ ਪਾਸੇ ਕਰ ਦਾਂਗੇ। ਚਲੋ ਬੰਦਾ ਪਲਕਾ ਮਾਰਦਾ, ਛਾਲਾ ਮਾਰਦਾ।
ਭਾਈ ਕੀ ਗੱਲ ਆ?
ਹੋਰ ਦੱਸੋ, ਹੋਰ ਬੋਲੋ।
ਮੇਰਾ ਵੀ ਸਰੀਰ ਠੀਕ ਨਹੀਂ।
ਤੈਨੂੰ ਕੀ ਹੋਇਆ?
ਤੁਸੀਂ ਆਪ ਜਾਣੀ ਜਾਣ, ਤੁਸੀਂ ਆਪ ਜਾਣੀ।
ਮੀਆਂ ਬੀਬੀ ਰਗੜੇ ਪਏ ਆ, ਕਹਿ ਦਿੰਦੇ ਐ ਨਹੀਂ ਜੋ ਨਹੀਂ ਆ। ਹੁਣ ਜਿਹੜੇ ਜਿਨ੍ਹਾਂ ਦੇ ਪਈਆਂ ਉਹਨਾਂ ਨੂੰ ਪੁੱਛ ਕੇ ਦੇਖੋ। ਕਈ ਬੰਦੇ ਕਹਿ ਦਿੰਦੇ ਨੇ ਕੋਈ ਭੂਤ ਨਹੀਂ, ਕੋਈ ਪ੍ਰੇਤ ਨਹੀਂ, ਪਖੰਡ ਕਰਦੇ ਆ। ਤੁਹਾਡੇ ਸਰੀਰਾਂ ਤੇ ਪਈਆਂ, ਤੁਹਾਡੇ ਘਰ ਤੇ ਪਈਆਂ, ਤੁਹਾਨੂੰ ਪਤਾ, ਗਾਂਹ ਨਹੀਂ ਕਿਸੇ ਨੂੰ ਪਤਾ।
ਹਾਂਜੀ
ਗਾਂਹ ਜਿਹਨੇ ਭਲਾ ਕਰਨਾ ਜਾਂ ਉਹਨੂੰ ਪਤਾ। ਬੋਲ ਸੱਚੇ ਦਰਬਾਰ ਦੀ।
ਸਦਾਈ
ਕੀ ਹੋਇਆ ਤੈਨੂੰ ਮਾਤਾ?
ਬਾਬਾ ਜੀ, ਤੁਸੀਂ ਆਪ ਜਾਣੀ ਜਾਣਾ ਕੀ ਹੋਇਆ ਤੇ।
ਹਾਏ ਹਾਏ ਮਾਂ ਮੇਰੇ, ਮੈਂ ਜਾਣੀ ਜਾਣਾ। ਜੇ ਮੈਂ ਜਾਣੀ ਜਾਣ ਹੁੰਦਾ ਤੈਨੂੰ ਪੁੱਛਦਾ ਕਿਉਂ ਹੈ?
ਨਹੀਂ ਨਾ।
ਕੋਈ ਗੱਲ ਨਹੀਂ। ਆਂਡਾ, ਮੀਟ, ਸ਼ਰਾਬ ਜੇ ਕੋਈ ਘਰੇ ਖਾ ਕੇ ਆਏਗਾ, ਉਹਨੂੰ ਕਹਿ ਦੇਣਾ ਸੀ ਇਲਾਜ ਕਰਾਇਆ।
ਨਹੀਂ ਜੀ, ਅਸੀਂ ਕੋਈ ਨਾ
ਕਿਉਂ? ਜਦੋਂ ਮੈਂ ਇਲਾਜ ਕਰੂੰਗਾ ਨਾ ਮਾਤਾ, ਸ਼ਰਾਬ ਦੀ ਮਾੜੀ ਸਮੈਲ ਵੀ ਚੜ ਗਈ, ਆਪਣੀ ਚੀਜ਼ ਨੇ ਪਿੱਛੇ ਮੋੜਿਆ ਨਾ। ਬੋਲੋ ਸੱਚੇ ਦਰਬਾਰ ਦੀ।
ਸਦਾਈ ਸਦਾਈ।
ਲਾਲ ਵਾਲੇ ਪੀਰ ਦੀ। ਕਿੰਨਾ ਚਿਰ ਹੋ ਗਿਆ ਦਵਾਈ ਖਾਂਦੇ ਨੂੰ ਤੈਨੂੰ? ਮੈਂ ਕਹਾਂ ਉਹਦੇ ਹੱਥ 'ਚ ਰੱਖ।
ਬਾਬਾ ਜੀ, ਬਹੁਤ ਖੁਸ਼ ਹਾਂ ਮੈਂ ਤਾਂ।
ਦਵਾਈ ਖਾਂਦੇ ਨੂੰ ਕਿੰਨਾ ਚਿਰ ਹੋ ਗਿਆ?
ਦਵਾਈ ਨੂੰ ਵੀਹ ਪੱਚੀ ਸਾਲ ਹੋ ਗਏ, ਕਦੇ ਕਾਸੇ ਦੀ ਦਵਾਈ ਸਾਹ ਦੀ ਸ਼ਿਕਾਇਤ।
ਪੱਚੀਆਂ ਸਾਲਾਂ ਦੀ ਇਹਦੀ ਬਿਮਾਰੀ ਪੱਟ ਕੇ ਲਿਆਏ। ਤੁਹਾਡਾ ਵੀ ਧਿਆਨ ਕਰੋ।
ਕਾਲੀ ਕਮਲੀ ਵਾਲਿਆ ਸਾਈਆਂ, ਤੇਰੇ ਨਾਲ ਯਾਰੀਆਂ ਲਾਈਆਂ। ਉਹ ਬੇੜਾ ਬੰਨੇ ਲਾ ਦੇਵੇ ਕਲਮੇ ਦਾ ਜਾਦੂ ਮਾਰ ਕੇ, ਬੇੜਾ ਬੰਨੇ ਲਾ ਦੇਵੇ ਕਲਮੇ ਦਾ ਜਾਦੂ ਮਾਰ ਕੇ।
ਤੈਨੂੰ ਚਾਂਸ ਪੈਂਦੇ ਚੀਜ਼ਾਂ ਦੇ,
ਹਾਂਜੀ ਬਾਬਾ ਜੀ।
ਤੁਹਾਨੂੰ ਚਾਂਸ ਪੈਂਦੇ ਆ। ਸੋ ਜਦੋਂ ਮਾਤਾ ਰਾਤ ਨੂੰ ਸੌਣੀਆਂ ਪੈਂਦੀਆਂ, ਸਰੀਰ ਨੂੰ ਭੜਕਣੀ ਲੱਗਦੀ ਹੈ ਤੇਰੇ, ਲੱਤਾਂ ਬਾਹਾਂ ਦੇ ਵਿੱਚ ਤੋੜ ਐ ਲੱਗਦਾ ਜਿਵੇਂ ਕੁਛ ਠਾਂਦਾ ਕੋਈ ਅੰਦਰੋਂ ਫੜ ਲੈਂਦਾ ਆ ਕੇ, ਐ ਮਹਿਸੂਸ ਹੁੰਦਾ ਤੈਨੂੰ।
ਹਾਂਜੀ ਬਾਬਾ। ਹਾਂਜੀ। ਹਾਂਜੀ ਬਾਬਾ। ਹਾਂਜੀ।
ਸੁੱਤੀ ਪਈ ਪਈ ਨੂੰ ਦਬਾਅ ਪੈ ਜਾਂਦਾ। ਬੋਲ ਮਾਂ ਮੇਰੀਏ।
ਹਾਂਜੀ ਹਾਂਜੀ।
ਲੈ ਬਾਬਾ,
ਕਾਲੀ ਸਜੇ ਬਜ਼ਾਰੀ ਖੱਬੇ ਤੇਰੀ ਲਾਈਨ ਕਦੀ ਨੂੰ।
ਇੱਕ ਮੈਂ ਸੰਗਤ ਨੂੰ ਵਾਰ-ਵਾਰ ਕਹਿ ਰਿਹਾ, ਦੋ ਜਣੇ ਨੂੰ ਆਵਾਜ਼ ਵੱਜੀ ਸੀ, ਮੈਂ ਖੜਾ ਲਿਆ, ਬਾਕੀ ਥੱਲੇ ਬਹਿ ਜਾਓ, ਐ ਨਾ ਖੜੇ ਹੋਵੋ, ਥੱਲੇ ਬੈਠ ਜਾਓ। ਜੇ ਤੁਸੀਂ ਆਹ ਕੰਮ ਕਰੋਗੇ ਕਾਹਲੀ ਵਾਲਾ, ਮੈਂ ਅੰਦਰ ਜਾ ਕੇ ਬਹਿ ਜਾਣਾ ਪੁੱਤ, ਮੈਨੂੰ ਕਰ ਲੈਣ ਦਿਓ ਕਿਸੇ ਦਾ ਕੰਮ, ਥੱਲੇ ਬਹਿ ਜਾਓ।
ਪੰਪ ਲੈਂਦੇ ਹੋ ਤੁਸੀਂ? ਸਾਲ ਆ ਦਿਹਾੜੀ 'ਚ ਕਿੰਨੀ ਵਾਰ ਲੈਂਦੇ ਹੋ?
ਹੁਣ ਬਾਬਾ ਜੀ, ਠੰਡ ਬੜੀ ਹੁੰਦੀ ਹੈ ਨਾ, ਉਦੋਂ ਤਾਂ ਮੈਂ ਦੋ ਤਿੰਨ ਵਾਰ ਲੈਂਦੀ ਆ।
ਕੁਛ ਨਹੀਂ, ਬਾਬੇ ਘੋਰੀ ਦਾ ਮਾਤਾ ਮਸਾਣੀ ਦਾ ਰੋਲਾ। ਮਾਤਾ ਤੁਹਾਨੂੰ ਦੋਨਾਂ ਮੀਆਂ ਬੀਬੀ ਨੂੰ ਇੱਕ ਚੀਜ਼ ਲੱਗੀ ਹੋਈ ਆ, ਬੋਲ ਸੱਚੇ ਦਰਬਾਰ ਦੀ।
ਸਦਾਈ।
ਉਹ ਕਦੇ ਕੀ ਬਣਦੀ ਆ, ਕਦੇ ਕੀ ਬਣਦੀ ਆ, ਨਿੱਤ ਨਵੇਂ ਤੋਂ ਨਵਾਂ ਭੁਲੇਖਾ ਪਾਉਂਦੀ ਹੈ। ਸਰੀਰ ਸਰੀਰਾਂ ਨੂੰ ਇਹ ਚੀਜ਼ ਨੇ ਫੜਿਆ ਹੋਇਆ, ਅੰਦਰੋਂ ਅੰਦਰ ਸਰੀਰ ਇਹ ਚੀਜ਼ ਨੇ ਗਾਲੇ ਹੋਏ ਆ। ਇਹ ਜਦੋਂ ਪਾਸੇ ਲਾ ਦਾਂਗੇ, ਇਹਦਾ ਉਪਾਅ ਕਰਕੇ ਇਹਨੂੰ ਸਾਈਡ ਤੇ ਕਰ ਦਾਂਗੇ, ਤੁਸੀਂ ਵੀ ਰਾਜੀ ਹੋ ਜਾਓਗੇ, ਤੁਹਾਡੇ ਘਰ ਵਾਲੇ ਵੀ ਰਾਜੀ। ਸਮਝ ਗਏ ਗੱਲ ਮੇਰੀ? ਇਹ ਵਾਰ ਕੀਤਾ ਹੋਇਆ ਕਿਸੇ ਨੇ, ਮੰਜੀ ਠੋਕੀ ਹੋਈ ਹੈ, ਜਿਹਨੂੰ ਕਹਿ ਦਿੰਦੇ ਜਾਦੂ ਟੋਣੇ ਚ।
ਮਾਤਾ ਥੱਲੇ ਬਹਿ ਜਾਓ, ਬਹਿ ਜਾਓ ਥੱਲੇ। ਠੀਕ ਆ ਮਾਤਾ, ਜਾ ਸਕਦੇ ਆ।
ਬਾਬੇ ਦੀਆਂ ਚੌਂਕੀਆਂ ਭਰਨੀਆਂ, ਸਲਾਮ ਕਰਕੇ ਜਾ ਬਾਬੇ ਨੂੰ।